ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 9ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 8ਵਾਂ ਬਲ ਅਤੇ ਗਤੀ ਦੇ ਨਿਯਮ, ਤੇ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ 4 ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਸਮਝ ਕੇ ਆਪਣੇ ਸ਼ਬਦਾਂ ਵਿੱਚ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar ਤੇ ਮੈਥ ਵਿੱਚ ਤੁਹਾਨੂੰ ਮਿਲਣਗੀਆਂ 9th math notes, ਨਵੀਂ ਨੌਵੀਂ ਗਣਿਤ, PSCB, 9th math Punjabi English medium ਵਿੱਚ, ਜੋ ਕਿ ਸੇਮ CBSE ਵਾਲੀ NCERT ਵਾਲੀ ਕਿਤਾਬ ਹੈਗੀ ਹੈ, ਉਹ CBSE ਦੇ ਬੋਰਡ ਲਈ ਵੀ ਉਹੀ ਕਿਤਾਬ ਚੱਲੇਗੀ। ਇੱਕ ਹੈਗੀ ਗਣਿਤ ਦੇ ਸਿਧਾਂਤ, ਇੰਗਲਿਸ਼ ਵਿੱਚ ਮੈਥ ਕਨਸੈਪਟਸ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਬੱਚਿਓ, ਇਹ ਜਿਹੜੇ ਸਵਾਲ ਨੇ ਚਾਰ ਤੇ ਅਗਲੇ ਵੀਡੀਓ 'ਚ ਵੀ ਚਾਰ ਹੋਰ ਸਵਾਲ, ਇਹ ਸਾਰੇ ਜੜਤਾ ਦੇ ਨਾਲ ਜੁੜੇ ਹੋਏ ਨੇ। ਵਿਵਹਾਰਿਕ ਜੀਵਨ ਵਿੱਚ ਜੋ ਸਾਡੇ ਨਾਲ ਵਾਪਰਦਾ ਹੈ, ਅਸੀਂ ਇਹਨੂੰ ਹੁੰਦਾ ਵੇਖਦੇ ਹਾਂ ਤੇ ਇਹਨੂੰ ਵਿਗਿਆਨ ਦੀ ਦ੍ਰਿਸ਼ਟੀ ਨਾਲ ਕਿੱਦਾਂ ਸਮਝਣਾ ਹੈ ਤੇ ਇਹਦੀ ਕਿੱਦਾਂ ਵਿਆਖਿਆ ਕਰਨੀ ਹੈ, ਉਹ ਅਸੀਂ ਇਹਨਾਂ ਸਵਾਲਾਂ ਰਾਹੀਂ ਸਮਝਾਂਗੇ। ਸੋ ਪਹਿਲਾ ਸਵਾਲ ਹੈ, ਕਾਰ ਵਿੱਚ ਸਫ਼ਰ ਕਰਦੇ ਹੋਏ ਜਦੋਂ ਅਚਾਨਚੱਕ ਬ੍ਰੇਕ ਲੱਗਦੀ ਹੈ ਤਾਂ ਅਸੀਂ ਅੱਗੇ ਵੱਲ ਨੂੰ ਕਿਉਂ ਧੱਕੇ ਜਾਂਦੇ ਹਾਂ? ਤੁਸੀਂ ਕਹੋ ਜੀ ਇਹ ਤੇ ਆਮ ਸਾਨੂੰ ਪਤਾ ਹੀ ਹੈ, ਇਹ 'ਚ ਸਮਝਣ ਵਾਲੀ ਕਿਹੜੀ ਗੱਲ, ਧੱਕੇ ਜਾਂਦੇ ਹਾਂ, ਧੱਕੇ ਜਾਂਦੇ ਹਾਂ, ਇਹਦੇ ਅਸੀਂ ਸਾਰੇ ਵਾਪਰਦਾ ਦੇਖਦੇ ਨੇ, ਸਭ ਨਾਲ ਹੁੰਦਾ, ਚਾਹੇ ਉਹ ਪੜ੍ਹਿਆ ਲਿਖਿਆ ਬੰਦਾ ਚਾਹੇ ਅਨਪੜ੍ਹ ਬੰਦਾ। ਪਰ ਬੱਚਿਓ, ਅਸੀਂ ਸਿੱਖਣ ਦਾ ਯਤਨ ਕਰਨਾ ਹੈ। ਅਸੀਂ ਹਰ ਗੱਲ ਨੂੰ ਵਿਗਿਆਨ ਦੀ ਦ੍ਰਿਸ਼ਟੀ ਦੇ ਨਾਲ, ਹਰ ਗੱਲ ਨੂੰ ਮਤਲਬ ਕਿ ਸਾਰੀਆਂ ਗੱਲਾਂ ਨਹੀਂ ਜਿਹੜੀਆਂ ਸਾਡੇ ਕੁਦਰਤ ਵਿੱਚ ਵਾਪਰਦੀਆਂ ਨੇ, ਅਦ੍ਰਿਸ਼ਟ ਗੱਲਾਂ ਬਾਰੇ ਕੋਈ ਵਿਗਿਆਨ ਨਹੀਂ ਹੁੰਦਾ। ਜਿਹੜੇ ਸਾਡੇ ਗੁਣ ਹੈਗੇ ਨੇ ਜਾਂ ਜਿਹੜੇ ਔਗੁਣ ਹੈਗੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਾਂ ਸਤ ਸੰਤੋਖ, ਦਇਆ, ਧਰਮ, ਧੀਰਜ, ਸੇਵਾ, ਵੰਡ ਕੇ ਛਕਣਾ, ਸਰਬੱਤ ਦਾ ਭਲਾ, ਇਹਨਾਂ ਨੂੰ ਵਿਗਿਆਨ ਦੀ ਦ੍ਰਿਸ਼ਟੀ ਨਾਲ ਨਹੀਂ ਅਸੀਂ ਸਮਝ ਸਕਦੇ। ਪਰ ਜਿਹੜੀਆਂ ਪਦਾਰਥਕ ਚੀਜ਼ਾਂ ਨੇ, ਜਿਹੜੀਆਂ ਸਾਡੇ ਆਲੇ ਦੁਆਲੇ ਵਾਪਰਦੀਆਂ ਨੇ, ਵਰਤਾਰੇ ਨੇ, ਉਹਨਾਂ ਨੂੰ ਅਸੀਂ ਵਿਗਿਆਨ ਰਾਹੀਂ ਸਮਝਣਾ ਹੈ, ਇਹਦੀ ਵਿਆਖਿਆ ਕਰਨੀ ਹੈ। ਠੀਕ ਹੈ, ਆਓ ਦੇਖੀਏ। ਕਹਿੰਦੇ ਇਹ ਵਸਤੂਆਂ ਦੇ ਜੜਤਾ ਵਾਲੇ ਕੁਦਰਤੀ ਸੁਭਾਅ ਕਰਕੇ ਹੈ। ਇਹ ਸਾਰੇ ਸਵਾਲ ਤੇ ਅਗਲੇ ਚਾਰ ਸਵਾਲ ਹੋਰ ਅਗਲੀ ਵੀਡੀਓ 'ਚ ਉਹ ਜੜਤਾ ਨਾਲ ਜੁੜੇ ਹੋਏ ਹੋਣਗੇ। ਬ੍ਰੇਕ ਲਾਏ ਜਾਣ ਤੇ ਕਾਰ ਅਤੇ ਸੀਟ ਜੇ ਤੇ ਅਸੀਂ ਬੈਠੇ ਹੁੰਦੇ ਹਾਂ, ਉਹ ਵਿਰਾਮ ਅਵਸਥਾ ਵਿੱਚ ਆ ਜਾਂਦੇ ਨੇ। ਵੀ ਸਮੁੱਚੀ ਕਾਰ ਜਦੋਂ ਬ੍ਰੇਕ ਲੱਗਦੀ ਹੈ ਤੇ ਸਾਰੀ ਕਾਰ ਦਾ ਜਿਹੜਾ ਢਾਂਚਾ ਹੈ, ਉਹ ਸੀਟਾਂ, ਸਟੀਅਰਿੰਗ, ਉਹਦਾ ਇੰਜਨ, ਸਭ ਕੁਝ ਹੀ ਰੁਕ ਜਾਂਦਾ ਨਾ ਨਾਲ, ਕਿਉਂਕਿ ਸਾਰੇ ਜੁੜੀਆਂ ਹੋਈਆਂ ਇੱਕ ਦੂਜੇ ਨਾਲ। ਪਰ ਅਸੀਂ ਉਹਨਾਂ ਫਿਕਸ ਨਹੀਂ ਹੈਗੇ। ਸਾਡਾ ਸਿਰਫ ਲੱਤਾਂ ਪੱਟ ਜਿਹੜੇ ਨੇ ਸੀਟ 'ਤੇ ਬੈਠੇ ਨੇ, ਉਹੀ ਜੁੜੇ ਹੋਏ ਨੇ। ਸਾਡਾ ਉਤਲਾ ਧੜ ਜਿਹੜਾ ਹੈਗਾ ਉਹ ਢਿੱਲਾ, ਉਹ ਮਤਲਬ ਕਿ ਉਹਦੇ ਨਾਲ ਨਹੀਂ ਬੰਨਿਆ ਹੋਇਆ। ਸੀਟ ਵਿਰਾਮ ਅਵਸਥਾ ਵਿੱਚ ਆ ਜਾਂਦੇ ਹਨ, ਪਰ ਸਾਡਾ ਸਰੀਰ ਜੜਤਾ ਦੇ ਕਾਰਨ ਕਾਰ ਦੇ ਪਹਿਲੇ ਵੇਗ ਮੁਤਾਬਕ ਗਤੀ ਵਿੱਚ ਰਹਿਣਾ ਚਾਹੁੰਦਾ ਹੈ।
ਅਤੇ ਅਸੀਂ ਅੱਗੇ ਵੱਲ ਧੱਕੇ ਜਾਂਦੇ ਹਾਂ। ਸੋ ਸਾਡਾ ਜਿਹੜਾ ਅਸੀਂ ਬੈਠੇ ਸੀਗੇ ਸੀਟ 'ਤੇ, ਪੱਟ ਸੀਗੇ, ਉਹ ਤੇ ਉੱਥੇ ਰਹੇ, ਥੋੜ੍ਹਾ ਬਹੁਤ ਕਈ ਵਾਰ ਉਹ ਵੀ ਖਿਸਕ ਜਾਂਦੇ ਆ। ਜਿਹੜਾ ਧੜ ਹੈਗਾ ਉਹ ਅੱਗੇ ਵੱਲ ਨੂੰ ਧੱਕਿਆ ਗਿਆ ਕਿਉਂਕਿ ਉਹ ਪਹਿਲਾਂ ਗਤੀ ਵਿੱਚ ਸੀਗਾ। ਸੋ ਜਿਹੜੀ ਗਤੀ ਵਿੱਚ ਕਾਰ ਸੀਗੀ, ਸਾਡਾ ਸਰੀਰ ਉਸੀ ਗਤੀ ਵਿੱਚ ਰਹਿਣਾ ਲੋਚਦਾ ਹੈ। ਇਹ ਉਹਦਾ ਜੜਤਾ ਦਾ ਸੁਭਾਅ ਹੈ। ਠੀਕ ਹੈ, ਆਓ ਦੇਖੀਏ ਹੁਣ ਅਗਲਾ ਸਵਾਲ। ਅਗਲਾ ਸਵਾਲ ਇਹਦੇ ਨਾਲ ਹੀ ਜੁੜਿਆ ਹੋਇਆ ਹੈ। ਮੋਟਰ ਗੱਡੀਆਂ 'ਚ ਸਫ਼ਰ ਕਰਨ ਵੇਲੇ ਮੁਸਾਫਰਾਂ ਲਈ ਸੁਰੱਖਿਆ ਪੇਟੀ, ਜਿਹਨੂੰ ਸੇਫਟੀ ਬੈਲਟ ਕਹਿੰਦੇ ਆ, ਲਾਉਣੀ ਕਿਉਂ ਜ਼ਰੂਰੀ ਹੈ? ਜਦੋਂ ਮੋਟਰ ਗੱਡੀ ਬ੍ਰੇਕ ਲਾਉਂਦੀ ਹੈ ਤਾਂ ਗੱਡੀ ਅਤੇ ਸੀਟ ਵਿਰਾਮ ਅਵਸਥਾ ਵਿੱਚ ਆ ਜਾਂਦੇ ਹਨ। ਆ ਗਏ, ਜਿੱਦਾਂ ਪਹਿਲੇ ਦੱਸਿਆ ਤੁਹਾਨੂੰ ਪਹਿਲੇ ਸਵਾਲ 'ਚ। ਪਰ ਯਾਤਰੂ ਦਾ ਸਰੀਰ, ਉੱਪਰਲਾ ਹਿੱਸਾ ਖਾਸ ਤੌਰ 'ਤੇ, ਜੜਤਾ ਦੇ ਕਾਰਨ ਵਾਹਨ ਦੇ ਪਹਿਲੇ ਵੇਗ ਮੁਤਾਬਕ ਗਤੀ ਵਿੱਚ ਰਹਿਣਾ ਚਾਹੁੰਦਾ ਹੈ। ਇਸ ਤਰ੍ਹਾਂ ਉਹ ਜ਼ੋਰ ਨਾਲ ਅੱਗੇ ਵੱਲ ਨੂੰ ਸੁੱਟਿਆ ਜਾਂਦਾ ਹੈ ਬੰਦਾ ਜਿਹੜਾ, ਜਿਸ ਕਰਕੇ ਪੈਨਲ ਨਾਲ ਵੱਜ ਕੇ ਸਟੀਅਰਿੰਗ ਵਿੱਚ ਵੱਜ ਸਕਦਾ ਹੈ, ਪੈਨਲ ਵਿੱਚ ਵੱਜ ਸਕਦਾ ਹੈ, ਪਿੱਛੇ ਬੈਠੇ ਯਾਤਰੂ ਅਗਲੀ ਸੀਟਾਂ ਦੇ ਜਿਹੜਾ ਉਹਦਾ ਬੈਕ ਰੈਸਟ ਹੁੰਦਾ ਹੈ, ਉਹਦੀ ਜਿਹੜੀ ਪਿੱਠ ਹੁੰਦੀ ਉਹ 'ਤੇ ਵੱਜ ਸਕਦਾ ਹੈ। ਫੱਟੜ ਹੋਣ ਦਾ ਖਤਰਾ ਹੁੰਦਾ ਹੈ, ਮੌਤ ਵੀ ਹੋ ਸਕਦੀ ਹੈ। ਜੇ ਤੁਸੀਂ ਬੱਚੇ ਹੋ ਯਾਦ ਹੋਵੇ, ਜਸਪਾਲ ਭੱਟੀ ਜੀ ਬੜੇ ਪੰਜਾਬ ਦੇ ਮਸ਼ਹੂਰ ਕਲਾਕਾਰ, ਉਹ ਅਕਾਲ ਚਲਾਣਾ ਕਿੱਦਾਂ ਕੀਤਾ ਉਹਨਾਂ ਨੇ? ਪਿਛਲੀ ਸੀਟ 'ਤੇ ਬੈਠੇ ਸੀ, ਸੀਟ ਬੈਲਟ ਨਹੀਂ ਲਾਈ ਹੋਈ ਸੀਗੀ। ਜਿਹੜੇ ਅਗਲੇ ਯਾਤਰੂ ਸੀਗੇ ਉਹ ਬਚ ਗਏ, ਸੀਟ ਬੈਲਟਾਂ ਲਾਈਆਂ ਸੀਗੀਆਂ, ਜ਼ੋਰ ਦੀ ਐਕਸੀਡੈਂਟ ਹੋਇਆ, ਵੱਜੇ ਅਤੇ ਉਹਨਾਂ ਦੀ ਮੌਤ ਹੋ ਗਈ, ਉਹ ਪੂਰੇ ਹੋ ਗਏ। ਸੋ ਇਹ ਇੱਕ ਅਸੀਂ ਜਾਣਦੇ ਹਾਂ, ਇੱਦਾਂ ਦੇ ਹੋਰ ਵੀ ਬੜੀਆਂ ਹੁੰਦੀਆਂ ਜਿਹਨਾਂ ਨੂੰ ਅਸੀਂ ਨਹੀਂ ਜਾਣਦੇ। ਜਸਪਾਲ ਭੱਟੀ ਕਿਉਂਕਿ ਉਹ ਕਲਾਕਾਰ ਸੀਗੇ, ਮਸ਼ਹੂਰ ਸੀਗੇ, ਇਸ ਕਰਕੇ ਉਹਨਾਂ ਦੀ ਖਬਰ ਬਣ ਗਈ। ਬਾਕੀ ਆਮ ਇੱਦਾਂ ਦੀ ਕਿੰਨੀਆਂ ਮੌਤਾਂ ਹੁੰਦੀਆਂ ਜਿਹਨਾਂ ਦੀ ਖਬਰ ਨਹੀਂ ਬਣਦੀ। ਸੋ ਇਹ ਬੱਚਿਓ ਇਹਦੇ ਪਿੱਛੇ ਵਿਗਿਆਨ ਹੈਗਾ। ਸੋ ਸੁਰੱਖਿਆ ਪੇਟੀ ਅਸੀਂ ਇਕੱਲੀ, ਕਈ ਬੰਦੇ ਮੈਂ ਦੇਖਦਾ ਉਹ ਕਹਿੰਦੇ ਉਹ ਯਾਰ ਅੱਗੇ ਪੁਲਿਸ ਵਾਲੇ ਨਾਕਾ ਲਾਇਆ, ਬੈਲਟ ਲਾ ਲੈਂਦੇ ਹਾਂ। ਇਹ ਬੈਲਟ ਅਸੀਂ ਸੁਰੱਖਿਆ ਪੇਟੀ ਇਹ ਪੁਲਿਸ ਵਾਲਿਆਂ ਲਈ ਜਾਂ ਟ੍ਰੈਫਿਕ ਪੁਲਿਸ ਵਾਲਿਆਂ ਲਈ ਜਾਂ ਸਰਕਾਰ ਲਈ ਨਹੀਂ ਲਾਉਣੀ, ਇਹ ਬੱਚਿਓ ਅਸੀਂ ਆਪਣੇ ਲਈ ਲਾਉਣੀ ਹੈ, ਠੀਕ ਹੈ ਨਾ। ਸੋ ਇਹ 'ਚ ਕਿਸੇ ਦਾ ਭਲਾ ਨਹੀਂ, ਇਹ 'ਚ ਆਪਣਾ ਭਲਾ ਹੈਗਾ, ਆਪਣਾ ਬਚਾਅ ਹੈਗਾ, ਠੀਕ ਹੈ। ਸੋ ਇਸ ਕਰਕੇ ਵੱਜ ਕੇ ਫੱਟੜ ਹੋਣ ਦਾ ਖਤਰਾ ਹੈ। ਸੁਰੱਖਿਆ ਪੇਟੀ ਸਰੀਰ ਨੂੰ ਜ਼ੋਰ ਨਾਲ ਅੱਗੇ ਧੱਕੇ ਜਾਣ ਤੋਂ ਰੋਕ ਲੈਂਦੀ ਹੈ। ਸਰੀਰ ਮੂਹਰੇ ਸੁੱਟਿਆ ਜਾਏਗਾ ਪਰ ਬੈਲਟ ਜਿਹੜੀ ਹੈ ਰੋਕ ਲੈਂਦੀ ਹੈ, ਉਹ ਫਿਰ ਅੱਗੇ ਨਹੀਂ ਜਾਣ ਦਿੰਦੀ, ਠੀਕ ਹੈ। ਅਤੇ ਬੰਦਾ ਵੱਜਦਾ ਨਹੀਂ ਹੈਗਾ ਅਤੇ ਮੌਤ ਤੋਂ ਬਚ ਸਕਦਾ ਹੈ। ਮਾੜੀ ਮੋਟੀ ਸੱਟ ਲੱਗ ਸਕਦੀ ਹੈ ਪਰ ਮੌਤ ਤੋਂ ਬਚਾਅ ਹੋ ਸਕਦਾ ਹੈ। 18ਵਾਂ ਸਵਾਲ, ਮੰਨ ਲਓ ਤੁਸੀਂ ਰੁਕੀ ਹੋਈ ਬੱਸ ਵਿੱਚ ਖੜ੍ਹੇ ਹੋ, ਬੱਸ ਸਟਾਪ 'ਤੇ ਖੜ੍ਹੀ ਹੈ ਜਾਂ ਬੱਸ ਅੱਡੇ 'ਤੇ ਖੜ੍ਹੀ ਹੈ, ਤੁਸੀਂ ਚੜ੍ਹ ਗਏ ਅੰਦਰ, ਹੈ ਨਾ, ਅਤੇ ਅਚਾਨਚੱਕ ਬੱਸ ਚੱਲਣ ਲੱਗਦੀ ਹੈ ਅਤੇ ਤੁਸੀਂ ਪਿਛਾਂਹ ਨੂੰ ਡਿੱਗਣ ਲੱਗਦੇ ਹੋ, ਕਿਉਂ?
ਜਿਹੜੀ ਚੱਲਦੀ ਗੱਡੀ ਹੈ, ਜਦੋਂ ਉਹ 'ਚ ਬ੍ਰੇਕ ਲੱਗਦੀ ਹੈ ਤੇ ਅਸੀਂ ਅਗਾਂਹ ਨੂੰ ਸੁੱਟੇ ਜਾਂਦੇ ਹਾਂ, ਪਰ ਜੇ ਰੁਕੀ ਹੋਈ ਗੱਡੀ ਹੈ, ਉਹ ਅਚਾਨਕ ਚੱਲ ਪਵੇ, ਸਾਨੂੰ ਪਤਾ ਨਾ ਲੱਗੇ, ਅਸੀਂ ਪਿਛਾਂਹ ਨੂੰ ਸੁੱਟੇ ਜਾਂਦੇ ਹਾਂ। ਇਹ ਬਿਲਕੁਲ ਉਹੀ ਸਵਾਲ ਹੈ, ਪਰ ਇਹਦਾ ਦੂਜਾ ਰੂਪ ਹੈ। ਭਾਵ ਰੁਕੀ ਗੱਡੀ ਅਚਾਨਕ ਚੱਲ ਪਈ, ਪਹਿਲੇ ਅਸੀਂ ਕੀਤੇ ਸੀ ਚੱਲਦੀ ਗੱਡੀ ਅਚਾਨਕ ਰੁਕ ਗਈ, ਠੀਕ ਹੈ। ਸੋ ਇਹਦਾ ਜਵਾਬ ਵੀ ਉਸੇ ਤਰ੍ਹਾਂ ਹੈ, ਸਮਝ ਕੇ, ਤਾਂ ਕਿ ਸਾਰੀ ਗੱਲਾਂ ਨੂੰ ਸਮੁੱਚੀ ਤਰ੍ਹਾਂ ਸਮਝ ਸਕੀਏ। ਰੱਟੇ ਨਹੀਂ ਲਾਣੇ, ਸਮਝਣਾ ਹੈ ਤੇ ਆਪਣੇ ਸ਼ਬਦਾਂ 'ਚ ਵੀ ਲਿਖਣ ਦਾ ਅਭਿਆਸ ਕਰਨਾ ਹੈ। ਇਹ ਵਸਤੂਆਂ ਦੇ ਜੜਤਾ ਵਾਲੇ, ਇਹ ਅਸਲ ਸ਼ਬਦ ਜਿਹੜਾ ਨਾ ਸ਼ਬਦਾਵਲੀ ਜੜਤਾ ਜ਼ਰੂਰ ਵਰਤਣਾ ਤੁਸੀਂ, ਜੜਤਾ ਵਾਲੇ ਕੁਦਰਤੀ ਸੁਭਾਅ ਕਰਕੇ ਸਾਰੀ ਵਸਤੂਆਂ 'ਚ ਇਹ ਜੜਤਾ ਦਾ ਸੁਭਾਅ ਹੁੰਦਾ ਹੈ। ਬੱਸ ਦੇ ਚੱਲਣ ਤੇ ਸਣੇ ਬੱਸ ਦੇ ਫਰਸ਼, ਜਿਵੇਂ ਅਸੀਂ ਖੜ੍ਹੇ ਹਾਂ, ਸੋ ਅਸੀਂ ਫਰਸ਼ ਦੀ ਗੱਲ ਕਰ ਰਹੇ ਹਾਂ ਜਿੱਥੇ ਸਾਡੇ ਪੈਰ ਲੱਗੇ ਹੋਏ ਨੇ, ਸਣੇ ਬੱਸ ਦੇ ਫਰਸ਼ ਸਮੁੱਚੀ ਬੱਸ ਗਤੀ ਦੀ ਅਵਸਥਾ ਵਿੱਚ ਆ ਜਾਂਦੀ ਹੈ, ਪੂਰਾ ਢਾਂਚਾ ਦਾ ਬੱਸ ਆ ਗਿਆ। ਪਰ ਸਾਡਾ ਸਰੀਰ ਜੜਤਾ ਦੇ ਕਾਰਨ ਰੁਕੀ ਹੋਈ ਬੱਸ ਦੀ ਪਹਿਲੀ ਅਵਸਥਾ ਵਿੱਚ ਰਹਿਣਾ ਚਾਹੁੰਦਾ ਹੈ, ਉਹ ਰੁਕਿਆ ਰਹਿਣਾ ਚਾਹੁੰਦਾ ਹੈ। ਸਿੱਟੇ ਵਜੋਂ ਸਾਡੇ ਫਰਸ਼ 'ਤੇ ਲੱਗੇ ਪੈਰ ਤੇ ਗਤੀ 'ਚ ਆ ਜਾਂਦੇ ਹਨ, ਉਹ ਨਾਲ ਪੈਰ ਅੱਗੇ ਖਿਸਕ ਜਾਂਦੇ ਨੇ ਤੇ ਸਰੀਰ ਪਿੱਛੇ ਨੂੰ, ਪਰ ਸਰੀਰ ਪਿਛਾਂਹ ਨੂੰ ਡਿੱਗਦਾ ਹੈ। ਇਹ ਹੈਗਾ ਬੱਚਿਓ ਵਿਗਿਆਨਿਕ ਤੌਰ 'ਤੇ ਗੱਲ ਨੂੰ ਸਮਝਣਾ। ਆ ਦੇਖਿਓ ਹੁਣ ਅਗਲਾ ਸਵਾਲ, ਜਦੋਂ ਤੇਜ਼ ਚਾਲ 'ਤੇ ਚੱਲਦੇ ਅਚਾਨਚੱਕ ਕਾਰ ਮੋੜ ਕੱਟਦੀ ਹੈ, ਤੇਜ਼ੀ ਨਾਲ ਮੋੜ ਕੱਟੀਦਾ ਕਈ ਵਾਰ, ਹਾਈਵੇ 'ਤੇ ਜਾ ਰਹੇ ਹਾਂ, ਕੋਈ ਜ਼ਿਆਦਾ ਰਸ਼ ਨਹੀਂ ਹੈਗਾ ਤੇ ਮੋੜ ਆ ਗਿਆ, ਅਚਾਨਕ ਮੋੜ ਕੱਟ ਲਿਆ, ਤਾਂ ਕਾਰ ਵਿੱਚ ਬੈਠੇ ਅਸੀਂ ਮੋੜ ਦੇ ਉਲਟ ਪਾਸੇ ਵੱਲ ਨੂੰ ਕਿਉਂ ਧੱਕੇ ਜਾਂਦੇ? ਫਿਰ ਉੱਧਰ ਨੂੰ ਸਾਡਾ ਜਿਹੜਾ ਧੜ ਹੈਗਾ ਉੱਧਰ ਨੂੰ ਮੁੜ ਜਾਂਦਾ। ਵੀ ਸੱਜੇ ਪਾਸੇ ਮੁੜਿਆ ਤੇ ਅਸੀਂ ਕਿੱਧਰ ਨੂੰ ਜਾਂਦੇ ਹਾਂ, ਕਿੱਧਰ ਨੂੰ ਹੋ ਜਾਂਦੇ ਹਾਂ? ਖੱਬੇ ਪਾਸੇ ਨੂੰ ਹੋ ਜਾਂਦੇ ਹਾਂ। ਬੱਸਾਂ 'ਚ ਦੇਖ ਬੱਸ ਜਿੱਦਾਂ ਮੁੜਦੀ ਹੈ ਪਹਾੜੀ ਰਸਤਿਆਂ 'ਤੇ, ਤੇ ਜੇ ਸੱਜੇ ਨੂੰ ਮੁੜੀਏ ਤੇ ਸਵਾਰੀਆਂ ਖੱਬੇ ਪਾਸੇ ਨੂੰ ਇੱਦਾਂ ਹੋ ਜਾਂਦੀ ਹੈ, ਜੇ ਸੱਜੇ ਪਾਸੇ ਖੱਬੇ ਪਾਸੇ ਮੁੜਦੀ ਹੈ ਤੇ ਸਵਾਰੀਆਂ ਸੱਜੇ ਪਾਸੇ ਹੋ ਜਾਂਦੀ। ਇੱਦਾਂ ਕਿਉਂ? ਦੇਖੋ, ਇਹ ਵਸਤੂਆਂ ਦੇ ਜੜਤਾ Inertia ਵਾਲੇ ਕੁਦਰਤੀ ਸੁਭਾਅ ਕਰਕੇ, ਇਹ ਵੀ ਜੜਤਾ ਕਰਕੇ। ਇੱਦਾਂ ਅਚਾਨਕ ਮੋੜ ਕੱਟੇ ਜਾਣ 'ਤੇ ਕਾਰ ਅਤੇ ਸੀਟ ਵੀ ਮੋੜ ਦੀ ਦਿਸ਼ਾ 'ਚ ਮੁੜਦੇ ਹਨ, ਉਹ ਇੱਦਾਂ ਮੁੜ ਗਏ, ਢਾਂਚਾ ਇੱਕ ਹੈਗਾ ਕਾਰ ਦਾ। ਪਰ ਸਾਡਾ ਸਰੀਰ ਜੜਤਾ ਦੇ ਕਾਰਨ ਕਾਰ ਦੀ ਗਤੀ ਦੀ ਪਹਿਲੀ ਦਿਸ਼ਾ ਵਿੱਚ ਚੱਲਦਾ ਰਹਿਣਾ ਚਾਹੁੰਦਾ ਹੈ। ਮਤਲਬ ਸਿੱਧੇ ਜਾ ਰਹੇ ਸੀ, ਸੱਜੇ ਮੁੜੇ ਤੇ ਸਰੀਰ ਉੱਧਰ ਹੀ ਜਾਣਾ ਚਾਹੁੰਦਾ ਹੈ ਜੜਤਾ ਦੇ ਕਾਰਨ, ਜਿਹੜਾ ਉੱਪਰਲਾ ਧੜ ਹੈਗਾ ਸਾਡਾ, ਅਤੇ ਇਸ ਤਰ੍ਹਾਂ ਅਸੀਂ ਮੋੜ ਦੇ ਉਲਟ ਪਾਸੇ ਵੱਲ ਧੱਕੇ ਜਾਂਦੇ ਹਾਂ। ਠੀਕ ਹੈ। ਸੋ ਐਸੀ ਪਿਆਰੇ ਵਿਦਿਆਰਥੀ ਚਾਰ ਸਵਾਲ ਜੜਤਾ ਦੇ ਨਾਲ ਜੁੜੇ ਹੋਏ ਤੇ ਚਾਰ ਸਵਾਲ ਅਸੀਂ ਹੋਰ ਅਗਲੇ ਵੀਡੀਓ 'ਚ ਕਰਾਂਗੇ, ਉਹ ਵੀ ਜੜਤਾ ਦੇ ਸਿਧਾਂਤ ਦੇ ਨਾਲ ਹੀ ਜੁੜੇ ਹੋਏ ਹਨ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।